ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫੇਰ ਸੇਲ ਵਾਲੀ ਵੀਡੀਓ ਪਾ ਰਹੇ ਆ ਆਪਾਂ। ਵੀਰ ਦੇ ਕੋਲੇ ਕੋਈ ਇੱਕ ਨਹੀਂ, ਕੋਈ ਦੋ ਨਹੀਂ, ਇਕੱਠੇ ਚਾਰ ਨਗੀਨੇ ਵਿਕਾਊ ਹੈ। ਜੇ ਕਿਸੇ ਵੀਰ ਨੇ ਕੋਈ ਸੂਆ ਜਾਨਵਰ ਲੈਣਾ ਤਾਂ ਸੂਆ ਵੀ ਲੈ ਸਕਦਾ, ਜੇ ਕੋਈ ਗੱਭਣ ਲੈਣੀ ਹੈ ਤਾਂ ਗੱਭਣ ਵੀ ਲੈ ਸਕਦਾ, ਜੇ ਕੋਈ ਦਿਨਾਂ ਦੀ ਪੂਰੀ ਲੈਣੀ ਆ ਵੀ ਦਿਨ ਪੂਰੇ ਹੋ ਗਏ ਹੁਣ ਜਾਨਵਰ ਦੇ, ਉਹ ਵੀ ਵੀਰ ਦੇ ਕੋਲੇ ਚਾਰ ਨਗੀਨੇ ਆ, ਬਹੁਤ ਚੰਗੇ ਰਿਕਾਰਡ ਦੇ ਆ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ। ਰੇਟ ਤੁਹਾਨੂੰ ਅੱਜ ਉਹ ਦੇ ਦੇਣੇ ਆ ਜਿਹੜੇ ਵਾਕਈ ਜੈਨੂਅਨ ਰੇਟ ਹੋਊਗਾ, ਕਿਉਂਕਿ ਸੋਨੂੰ ਵੀ ਮੰਡੀਆਂ ਦੇ ਵਿੱਚ ਜਾਂ ਕਿਤੇ ਆਉਣ ਜਾਣ 'ਚ ਪੈਟਰੋਲ ਸਾੜਨਾ ਪੈਂਦਾ, ਡੀਜ਼ਲ ਸਾੜਨਾ ਪੈਂਦਾ, ਖੱਜਲ ਖੁਆਰੀ ਆ, ਬੰਦਿਆਂ ਦੀ ਵੰਗਾਰ ਕਰਨੀ ਪੈਂਦੀ ਆ। ਤੇ ਸਾਡੀ ਦਰਸ਼ਕੋ ਇਹੀ ਕੋਸ਼ਿਸ਼ ਆ ਵੀ ਇਸ ਪਰਿਵਾਰ ਨੂੰ ਵੀ ਮਿਹਨਤ ਦਾ ਮੁੱਲ ਆ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਭਾਅ ਨਾਲ ਹੀ ਚੀਜ਼ ਵਿਕਦੀ ਹੈ ਤੇ ਭਾਅ ਨਾਲ ਹੀ ਅਗਲੇ ਨੇ ਖਰੀਦਣੀ ਹੁੰਦੀ ਹੈ। ਰੇਟ ਹੋਣਗੇ ਬਿਲਕੁਲ ਲਖੀਰ ਮਾਰ ਕੇ, ਵੇਖ ਕੇ ਤਸੱਲੀ ਕਰਕੇ ਤੁਸੀਂ ਆਪਦੀ ਵੀਰ ਨਾਲ ਸੌਦਾ ਕਰ ਲਿਓ। ਜੇਕਰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਤੁਸੀਂ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜੇ ਕਿਸੇ ਰਿਸ਼ਤੇਦਾਰ ਨੇ, ਕਿਸੇ ਮਿੱਤਰ ਨੇ, ਕਿਸੇ ਅੰਗਲੀ ਸੰਗਲੀ ਦੇ ਵਿੱਚ ਕੋਈ ਚੰਗੇ ਨਗੀਨੇ ਭਾਲਦਾ ਜਾਂ ਕੋਈ ਚੰਗਾ ਕਿਸੇ ਨੇ ਫਾਰਮ ਬਣਾਉਣਾ ਹੈ,
ਸਭ ਤੋਂ ਪਹਿਲਾਂ ਪੰਦਰਾਂ ਗਾਈਆਂ ਦੇ ਲੌਕ ਵਿਕਾਊ ਹੈ। ਜਿਹੜੇ ਵੀ ਕਿਸੇ ਵੀਰ ਨੇ ਲੌਕ ਲੈਣੇ ਆ, ਤਸੱਲੀ ਕਰਕੇ ਵੀਰ ਨਾਲ ਸੰਪਰਕ ਕਰ ਲਿਓ। ਪੱਟੀ ਤੇ ਨੰਬਰ ਹੈ ਜਿਹੜਾ ਉਹ ਚੱਲੀ ਜਾਂਦਾ ਹੈਗਾ।
ਤਾਂ ਬਿਲਕੁਲ ਜਿਹੜੀ ਵੀ ਗੱਲ ਕਹਾਂਗੇ ਬਿਲਕੁਲ ਉਹੀ ਗੱਲ ਹੋਊਗੀ। ਚੰਗੇ ਵੀਰ ਦੇ ਕੋਲੇ ਨਗੀਨੇ ਆ। ਕਾਰਨ ਕੀ ਹੋ ਗਿਆ ਸੇਲ ਕਰਨ ਦਾ? ਵੀ ਜਗ੍ਹਾ ਦੀ ਕਿੱਲਤ ਹੋ ਗਈ, ਕਿਉਂਕਿ ਜਿਵੇਂ ਜਿਵੇਂ ਮਗਰ ਵੱਛੀਆਂ ਤਿਆਰ ਹੋਈ ਜਾਂਦੀਆਂ ਤਾਂ ਉਵੇਂ ਉਵੇਂ ਵੀਰ ਨੇ ਸੈਟਅਪ ਉਸ ਹਿਸਾਬ ਨਾਲ ਬਣਾਇਆ, ਕਿਉਂਕਿ ਮਕਾਨ ਦਾ, ਬਿਲਡਿੰਗ ਦਾ ਵੀ ਦੇਖਣਾ ਪੈਂਦਾ, ਜਗ੍ਹਾ ਦਾ ਵੀ ਦੇਖਣਾ ਪੈਂਦਾ, ਸਾਈਲੇਜ ਦਾ ਵੀ ਦੇਖਣਾ ਪੈਂਦਾ। ਸਾਰੇ ਕਾਰੋਬਾਰ ਨੂੰ ਮੈਨੇਜ ਹੈ ਜਿਹੜਾ ਢੰਗ ਨਾਲ ਹੀ ਕੀਤਾ ਜਾ ਸਕਦਾ। ਬਹੁਤ ਚੰਗੇ ਰਿਕਾਰਡ ਦੇ ਨਗੀਨੇ ਆ। ਨਗੀਨੇ ਤੁਹਾਨੂੰ ਸਾਰਿਆਂ ਦੇ ਉੱਤੇ ਨਿਗਾਹ ਪ੍ਰੋਪਰ ਮਰਵਾਤੀ ਤੇ ਹੁਣ ਸੋਨੂੰ ਇਹਨਾਂ ਨਗੀਨਿਆਂ ਦੇ ਵਿੱਚੋਂ ਬਿਲਕੁਲ ਛਾਂਟ ਕੇ ਨਗੀਨੇ ਦੇਣੇ ਆ ਜਿਹੜੇ ਬਿਲਕੁਲ ਚਾਰੇ ਪੱਖਾਂ ਤੋਂ ਇੱਕੋ ਜਿਹੇ ਹੋਣਗੇ। ਤੇ ਗੱਲਬਾਤ ਤੁਹਾਡੀ ਵੀਰ ਨਾਲ ਕਰਾਉਣੇ ਆ, ਲੋਕੇਸ਼ਨ ਵਗੈਰਾ ਪੁੱਛਦੇ ਆ। ਜਿਹੜੇ ਵੀ ਕਿਸੇ ਵੀਰ ਨੇ ਲੈਣੇ ਆ ਤਾਂ ਵੀਰ ਨੂੰ ਨਾਲ ਦੀ ਨਾਲ ਫੋਨ ਕਰਕੇ ਕੰਟੈਕਟ ਕਰ ਲਿਓ। ਲੈ ਦਰਸ਼ਕੋ, ਗੱਲਬਾਤ ਵੀਰ ਨਾਲ ਕਰਦੇ ਆ। ਮੇਰੇ ਵੱਲੋਂ ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ।
ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸ਼ੁਭ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ।
ਮੇਰਾ ਨਾਮ ਪ੍ਰਦੀਪ ਹੈ ਜੀ, ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ ਜੀ।
ਜੀ ਪ੍ਰਦੀਪ, ਨਗੀਨੇ ਤੇਰੇ ਕੋਲੇ ਕਾਫੀ ਚੰਗੇ ਆ, ਕਾਰਨ ਕੀ ਹੋ ਗਿਆ ਸੇਲ ਕਰਨ ਦਾ?
ਹਾਂਜੀ। ਆਪਣੇ ਕੋਲੇ ਹੁਣ ਮੂਹਰੇ ਸੂਆ ਪਊਗਾ ਤੇ ਉਹਦੇ ਕਰਕੇ ਵੱਛੀਆਂ ਨੂੰ ਜਗ੍ਹਾ ਬਣਾਉਣ ਵਾਸਤੇ ਵੀ ਪਸ਼ੂ ਸੇਲ ਕਰਦੇ ਹਾਂ ਜੀ, ਵੀ ਵੱਛੀਆਂ ਵਾਸਤੇ ਥਾਂ ਹੈ ਨਹੀਂ ਗਾ ਜੀ।
ਜੀ ਕਿੰਨੀਆਂ ਨਗੀਨੇ ਅੱਜ ਸੇਲ ਕਰਨੇ ਆ ਫਿਰ?
ਚਾਰ ਕਰਨੇ।
ਚਾਰ ਕਰਨੇ ਆ।
ਹਾਂਜੀ।
ਵੇਖੋ ਆਪਣੀ ਆ ਕੇ ਵੀ ਡਿਸਕਸ ਹੋਈ ਆ ਕਿ ਕੈਮਰਾ ਆਫ ਰਿਕਾਰਡ।
ਹਾਂਜੀ। ਹਾਂਜੀ।
ਵੇਖੋ ਮਾਲ ਮੁੱਲ ਨੇ ਚੀਜ਼ ਵਿਕਣੀ ਹੈ ਤੇ ਮਾਲ ਮੁੱਲ ਹੀ ਅਗਲੇ ਨੇ ਦੇ ਕੇ ਜਾਣਾ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੈ ਵੀ ਜਿਹੜਾ ਵੀ ਭਰਾ ਕੋਈ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀਡੀਓ ਦੇਖਦਾ, ਜਾਨਵਰ ਖਰੀਦਦਾ, ਜੈਨੂਅਨ ਅਗਲੇ ਭਰਾਵਾਂ ਦੇ ਰੇਟ ਹੁੰਦੇ ਆ ਤੇ ਜੈਨੂਅਨ ਰੇਟ ਤੇ ਭਰਾ ਖਰੀਦ ਕੇ ਲੈ ਕੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਰੇਟ ਮੇਰਾ ਵੀਰ
ਬਿਲਕੁਲ ਅੱਜ ਖਿੱਚ ਕੇ ਦੇ ਦੇ, ਠੀਕ ਹੈ?
ਠੀਕ ਹੈ। ਹਾਂਜੀ।
ਤੇ ਡਿਟੇਲ ਨਾਲ ਦੀ ਨਾਲ ਦੇਈ ਚੱਲ, ਕਿਉਂਕਿ ਥੋੜੇ ਥੋੜੇ ਨਾਲ ਕਾਫੀ ਭਰਾ ਕਹਿੰਦੇ ਵੀਡੀਓ ਹੋ ਜਾਂਦੀ ਹੈ ਲੰਬੀ।
ਹਾਂਜੀ।
ਹੁਣ ਇੰਨੇ ਜਾਨਵਰਾਂ ਚੋਂ ਇਹ ਨਹੀਂ ਪਤਾ ਲੱਗਦਾ ਮੈਨੂੰ ਸੇਲ ਵਾਲੇ ਤੁਹਾਡੇ ਇੱਕ ਸਾਈਡ ਤੇ ਬੰਨੇ ਆ ਕਿ ਵਿਚਾਲੇ ਆ, ਕਿੱਧਰ ਹੈ?
ਨਹੀਂ, ਆ ਚਾਰ ਆ ਜੀ ਵਿਚਾਲੇ, ਆ ਚਾਲੇ ਵਿਚਾਲੇ।
ਹਾਂਜੀ, ਆਹ ਚਾਰ ਹੋ ਗਈਆਂ।
ਹਾਂਜੀ।
ਲੈ ਦਰਸ਼ਕੋ, ਡਿਟੇਲ ਉਹ ਪਰਲੇ ਪਾਸੇ ਆਪਾਂ ਸਟਾਰਟ ਕਰਦੇ ਆ।
ਹਾਂਜੀ ਹਾਂਜੀ।
ਪ੍ਰਦੀਪ, ਇਧਰਲੇ ਪਾਸੇ ਆ ਜਾਓ ਬਾਈ।
ਹਾਂਜੀ।
ਆਹ ਗਾਂ ਦਾ ਡਿਟੇਲ ਦਿਓ ਜੀ।
ਇਹ ਕੱਲ ਆਥਣ ਦੀ ਸੂਈ ਵੀ ਹੈ ਜੀ।
ਕੱਲ ਆਥਣ ਦੀ ਸੂਈ ਹੈ।
ਹਾਂਜੀ।
ਮਗਰ ਕੀ ਹੈ ਜੀ?
ਮਗਰ ਹੀ ਬੱਚਾ ਹੀ ਇਹਦੇ ਮੇਲ ਕਾ।
ਮਗ ਮਗਰ ਬੱਚਾ ਹੈਗਾ।
ਹਾਂਜੀ।
ਕੀ ਬੋਲਾ ਦਾ ਕਿੱਥੋਂ ਕੁ ਤੱਕ ਚੱਲ ਰਹੀ ਹੈ? ਕਿੰਨਾ ਕੁ ਬੋਲਾ ਕੱਢਿਆ?
ਇਹ ਤੜਕੇ ਛੇ ਕਿਲੋ ਦੁੱਧ ਕੱਢੇ ਬੋਲਾ।
ਤੜਕੇ ਛੇ ਕਿਲੋ ਬੋਲਾ ਕੱਢਿਆ ਜੀ।
ਹਾਂਜੀ।
ਤੇ ਕਿੰਨਵੇਂ ਸੂਏ ਆ ਗਈ ਇਹ?
ਇਹ ਤੀਜੇ ਸੂਏ ਜੀ।
ਖੋਲ ਕੇ ਥੋੜਾ ਦਰਸ਼ਕਾਂ ਨੂੰ ਆਪਾਂ ਨਾਲ ਦੀ ਨਾਲ ਚੈੱਕ ਵੀ ਕਰਵਾਈ ਜਾਵਾਂਗੇ, ਹੈਨਾ?
ਤੋਰ।
ਤੀਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਲਓ ਦਰਸ਼ਕੋ, ਬਾਡੀ ਸਟਰਕਚਰ ਤੁਸੀਂ ਦੇਖ ਲਓ। ਥਣਾਂ ਦੀ ਗੱਲ ਕਰ ਲਈਏ, ਕਹਿਰਾ ਕਹਿਰਾ ਥਣ ਹੈ ਤੇ ਹਾਈਟ ਹੂਟ ਬੈੱਡ ਬੁੱਡ ਦੀ ਕਾਫੀ ਖੁੱਲੀ ਆ। ਦੇਖੋ ਜੀ, ਹਰ ਇੱਕ ਐਂਗਲ ਤੋਂ ਦਿਖਾਈ ਆ। ਪ੍ਰਦੀਪ, ਰੋਕ ਲਓ ਬਾਈ। ਵੇਖੋ ਦਰਸ਼ਕੋ, ਕਸਮੇ ਲੇਵੇ ਦੀ ਆ ਤੇ ਬਾਡੀ ਸਟਰਕਚਰ ਤੁਹਾਨੂੰ ਆਪ ਹੀ ਦਿਸੀ ਜਾਂਦਾ ਹੈ। ਹਰ ਇੱਕ ਐਂਗਲ ਤੋਂ ਵੀਡੀਓ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਫੇਸ ਬਿਊਟੀ ਤੁਸੀਂ ਆਪ ਚੈੱਕ ਕਰ ਲਓ। ਤੇ ਪ੍ਰਦੀਪ, ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਪਚਾਸੀ ਹਜ਼ਾਰ ਜੀ।
ਦੇਣ ਲੈਣ ਵਾਲੀ ਗੱਲ ਜਮਾ ਲਖੀਰ ਮਾਰ ਦਿਆ ਕਰੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਹੁੰਦਾ, ਹਨਾ?
ਕੋਈ ਨਾ, ਇਹਦਾ ਮਾਨਤਾਨ ਕਰ ਦਿਆਂਗੇ।
ਲਓ ਦਰਸ਼ਕੋ, ਮਾਣ ਤਾਣ ਵੀ ਵੀਰ ਕਹਿੰਦਾ ਜ਼ਰੂਰ ਕੀਤਾ ਜਾਊਗਾ। ਹਰ ਇੱਕ ਐਂਗਲ ਤੋਂ ਚੈੱਕ ਕਰ ਲਓ। ਕੱਲ ਹੀ ਸੂਈ ਹੈਗੀ। ਬੰਨ ਦਿਓ ਪ੍ਰਦੀਪ, ਕੋਈ ਗੱਲ ਨਹੀਂ ਬਾਈ। ਵੇਖੋ ਦਰਸ਼ਕੋ, ਕਿੱਲੇ ਤੋਂ ਜਾਨਵਰ ਮਿਲ ਜੇ। ਜ਼ਿਆਦਾਤਰ ਕਈ ਭਰਾ ਕੀ ਆ ਵੀ ਸੂਈਆਂ ਗਾਈਆਂ ਤੋਂ ਥੋੜਾ ਜਿਹਾ ਚੱਲਦੇ ਆ, ਪਰ ਜਿਹੜੀਆਂ ਚੀਜ਼ਾਂ ਆਪਾਂ ਕੋਈ ਇਹਨਾਂ ਦਾ ਸੇਲ ਪਰਚੇਜ ਦਾ ਕੰਮ ਨਹੀਂ, ਘਰੇਲੂ ਵੀਰ ਵਰਗਾਂ ਦੇ ਕੋਲੇ ਜਾਨਵਰ ਰੱਖੇ ਆ ਤੇ ਫਾਰਮ ਦੇ ਵਿੱਚੋਂ ਵੀਰ ਨੇ ਸੇਲ ਕਰਨੀਆਂ। ਤੇ ਰਾਤ ਹੀ ਜਿਹੜੀ ਗਾਂ ਉਹ ਸੂਈ ਆ, ਜਾਲੇ ਵੀ ਤੁਹਾਨੂੰ ਦਿਸੀ ਜਾਂਦੇ ਹੋਣਗੇ, ਹਨਾ? ਤੇ ਮਗਰ ਬੱਚਾ ਆ ਗਿਆ। ਤੇ ਦੋ ਨੰਬਰ ਵਾਲੀ ਦਾ ਦਿਓ ਜੀ ਡਿਟੇਲ, ਕਿੰਨਵੇਂ ਸੂਏ ਆ ਗਈ ਇਹ?
ਇਹ ਇਹ ਤੀਜੇ ਸੂਏ ਸੂਗੀ।
ਤੀਜੇ ਸੂਏ ਨੇ ਵੀ ਸੂਣਾ ਜੀ।
ਹਾਂਜੀ।
ਕਿਹੜੇ ਸੀਮਨ ਦੀ ਗੱਭਣ ਹੈ ਜੀ, ਕੁਛ ਜ਼ਿਆਦਾ?
ਇਹ ਪੰਜਾਹ ਤਿੰਨ ਸੌ ਇਕਾਹਠ ਤੋਂ ਗੱਭਣ ਜੀ।
ਪੰਜਾਹ ਤਿੰਨ ਸੌ ਇਕਾਹਠ ਦੀ ਗੱਭਣ ਹੈ ਜੀ।
ਹਾਂਜੀ।
ਕਿੰਨੇ ਦਿਨ, ਕਿੰਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ?
ਇਹਦੇ ਬਾਰਾਂ ਤਰੀਕ ਨੂੰ ਪੂਰੇ ਜੀ।
ਇਹ ਐਸੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂਜੀ ਹਾਂਜੀ।
ਲੋ ਦਰਸ਼ਕੋ, ਬਾਰਾਂ ਤਰੀਕ ਨੂੰ ਇਸ ਵਹਿੜ ਦੇ ਦਿਨ ਪੂਰੇ ਆ ਤੇ ਤੀਜੇ ਸੂਏ ਸੂਣਾ। ਥਣਾ ਥੁਣਾ ਦੀ ਬਿਲਕੁਲ ਸਾਫ਼ ਹੈ ਜੀ।
ਹਾਂਜੀ ਹਾਂਜੀ।
ਵੇਖੋ ਦਰਸ਼ਕੋ, ਕਹਿਰਾ ਕਹਿਰਾ ਥਣ ਹੈ, ਚਾਰ ਹੀ ਥਣ ਹੈਗੇ।
ਤੇ ਸਾਂਭ ਸੰਭਾਲ ਤੁਹਾਨੂੰ ਆਪ ਹੀ ਦਿਸਦੀ ਹੋਊ, ਬਾਡੀ ਸਟਰਕਚਰ ਕਾਫੀ ਚੰਗਾ ਹੈ, ਸਮੀ ਵੀਰ ਦੇ ਕੋਲੇ ਕਾਫੀ ਚੰਗੀ ਹੈ। ਇਹ ਵੀ ਬਾਈ ਪ੍ਰਦੀਪ ਤੋਰ ਕੇ ਦਿਖਾਈਏ ਦਰਸ਼ਕਾਂ ਨੂੰ, ਹਨਾ, ਕਿਉਂਕਿ ਤੋਰਨਾ ਥੋੜਾ ਲੰਗ ਲੁੰਗ ਦਾ ਪਤਾ ਲੱਗ ਜਾਂਦਾ।
ਹਾਂਜੀ,
ਵੈਸੇ ਦਰਸ਼ਕੋ ਵੀਡੀਓ ਦੇ ਰਾਹੀਂ ਹਰ ਇੱਕ ਐਂਗਲ ਤੋਂ ਤੁਹਾਨੂੰ ਜਿਹੜਾ ਜਾਨਵਰ ਆ ਉਹ ਕੈਮਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਆ। ਥੋੜਾ ਸਲੋ ਤੋਰਿਓ ਜੀ।
ਠੀਕ ਹੈ।
ਵੇਖੋ ਦਰਸ਼ਕੋ, ਚੈੱਕ ਤੁਸੀਂ ਕਰੀ ਚੱਲੋ, ਕਿਉਂਕਿ ਸਾਡੀ ਵੀ ਕੋਸ਼ਿਸ਼ ਜਿਹੜੇ ਵੀ ਭਰਾ ਨੇ ਪੈਸੇ ਲਾਉਣੇ ਆ ਉਹਦੇ ਪੈਸੇ ਲੱਗੇ ਚੁਭਣ ਨਾ। ਜਿੰਨੇ ਕ ਜਾਨਵਰਾਂ ਦੀਆਂ ਵੀਡੀਓ ਪਾਉਣੇ ਆ, ਨਾਲ ਦੀ ਨਾਲ ਹੀ ਭਰਾਵਾਂ ਦੀਆਂ ਜਿਹੜੇ ਜਾਨਵਰ ਆ ਉਹ ਸੇਲ ਹੋ ਜਾਂਦੇ ਆ। ਪਹਿਲਾਂ ਮੱਲ ਕਟੋਰੇ ਵਾਲੇ ਵੀਰ ਦੀ ਆਪਾਂ ਵੀਡੀਓ ਪਾਈ ਸੀ, ਨਾਲ ਦੀ ਨਾਲ ਹੀ ਮੱਝ ਉਹਨਾਂ ਦੀ ਪਹਿਲੀ ਕਾਲ ਤੇ ਸੇਲ ਹੋ ਗਈ ਸੀ। ਤੇ ਇਹ ਵੀ ਤੁਸੀਂ ਦੇਖ ਲਓ, ਸਾਂਭ ਸੰਭਾਲ ਚੰਗੀ ਆ ਤੇ ਹਵਾਨਾ ਤੁਸੀਂ ਆਪ ਹੀ ਦੇਖ ਲਓ, ਥੱਬੇ ਦਾ ਹਵਾਨਾ ਹੈ ਤੇ ਖਿੱਚਵਾਂ ਲੇਵਾ ਹੈਗਾ, ਕੋਈ ਇਹ ਨਹੀਂ ਲਮਕਵਾਂ ਲੇਵਾ ਜਾਂ ਕੋਈ ਬਾਲਟੀ ਧਰਨ ਦੇ ਵਿੱਚ ਦਿੱਕਤ ਆਊਗੀ। ਤੇ ਤੀਜੇ ਸੂਏ ਹਜੇ ਸੂਣਾ। ਪ੍ਰਦੀਪ, ਲਖੀਰ ਮਾਰ ਕੇ ਮੁੱਲ ਇਹਦਾ ਕੀ ਹੋ ਜਾਊਗਾ ਬਾਈ?
ਇਹ ਅਠਾਨਵੇਂ ਹਜ਼ਾਰ ਦੀ ਦੇ ਦੇਂਗੇ।
ਲੈ ਦਰਸ਼ਕੋ ਚੈੱਕ ਕਰ ਲਓ, ਅਠਾਨਵੇਂ ਹਜ਼ਾਰ ਰੁਪਏ ਦੀ ਆ। ਤੇ ਮਾਨਤਾਨ ਪ੍ਰਦੀਪ ਇਹਦੇ 'ਚ ਮੇਰਾ ਵੀਰ ਜ਼ਰੂਰ ਕਰਿਓ,
ਜ਼ਰੂਰ ਕਰਾਂਗੇ।
ਮਾਨਤਾਨ ਦਰਸ਼ਕੋ ਇਹਦੇ 'ਚ ਵੀ ਹੋ ਜਾਊਗਾ, ਕਿਉਂਕਿ ਵਧੀਆ ਸ਼ਰੀਫ ਜਿਹਾ ਪਰਿਵਾਰ ਆ ਵੀਰ ਵਰਗਿਆਂ ਦੀ, ਕਿ ਉਹ ਗੱਲ ਨਹੀਂ, ਜਿਹੜੀ ਗੱਲ ਕਹੂਗਾ ਉਹ ਗੱਲ ਨਿਬੜੂਗੀ। ਕਿੰਨੇ ਕੁ ਲੀਟਰ ਤੇ ਚੱਲੀ ਆ ਦੂਜੇ ਸੂਏ ਪ੍ਰਦੀਪ?
ਇਹ ਤੀਹ ਲੀਟਰ ਤੇ ਚੱਲੀ ਹੈ ਜੀ।
ਤੀਹ ਲੀਟਰ ਤੇ ਦਰਸ਼ਕੋ ਪਿਛਲੇ ਸੂਏ ਚੱਲੀ ਆ। ਐਤਕੀ ਕੋਈ ਚੰਗੇ ਵਾਲੇ ਪਾਸੇ ਜਾਣ ਦੀ ਉਮੀਦ ਹੈਗੀ ਆ, ਹਨਾ?
ਹਾਂਜੀ ਹਾਂਜੀ।
ਵੇਖੋ ਦਰਸ਼ਕੋ, ਕਹਿਰਾ ਕਹਿਰਾ ਥਾਣਾ ਹੈਗਾ, ਮੁੱਠੀ ਵਾਲਾ ਥਾਣਾ, ਖਿੱਚਵਾਂ ਲੇਵਾ, ਬਾਡੀ ਸਟਰਕਚਰ ਕਾਫੀ ਚੰਗਾ ਹੈਗਾ। ਵੀਰ ਨੇ ਅਠਾਨਵੇਂ ਹਜ਼ਾਰ ਰੁਪਏ ਦਰਸ਼ਕੋ ਇਹਦਾ ਰੇਟ ਕੀਤਾ ਹੈਗਾ, ਕਿਉਂਕਿ ਜਿਹੜੇ ਭਰਾ ਮੰਡੀਆਂ ਮੁੰਡੀਆਂ ਤੇ ਜਾਂਦੇ ਆ ਉਹਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਆਹ ਜਾਨਵਰ ਦਾ ਕੀ ਰੇਟ ਮੰਡੀਆਂ ਤੇ ਹੁੰਦਾ ਹੈ ਨਾ। ਨਾਲੇ ਤੁਹਾਨੂੰ ਖੱਜਲ ਖਵਾਰ ਹੋਣਾ ਪੈਂਦਾ। ਜਿਹੜੇ ਵੀ ਕਿਸੇ ਭਰਾਵਾਂ ਨੇ ਹੋਰ ਵੀ ਵੀਡੀਓ ਪਵਾਉਣੀ ਹੁੰਦੀ ਆ, ਵੇਖੋ ਜੈਨੂਅਨ ਰੇਟ ਤੇ ਜਾਨਵਰ ਵਿਕਣਾ ਹੁੰਦਾ ਤੇ ਕੰਟੈਕਟ ਕਰ ਲਿਆ ਕਰੋ। ਅਸੀਂ ਸਾਫ਼ ਸੁਥਰੀਆਂ ਜਿਹੀਆਂ ਵੀਡੀਓ ਪਾਉਣੇ ਆ। ਨੰਬਰ ਸਾਡਾ ਨੋਟ ਕਰ ਲਓ, ਤਿਰਾਸੀ ਛੇ ਸੌ ਪੰਜ ਸੰਤਾਲੀ ਇੱਕ ਸੌ ਸੱਤ ਸਾਡਾ ਕੰਟੈਕਟ ਨੰਬਰ ਹੈ। ਇੰਗਲਿਸ਼ 'ਚ ਮੈਂ ਰਿਪੀਟ ਕਰਦੇ ਹਾਂ, ਅੱਠ ਤਿੰਨ ਛੇ ਜ਼ੀਰੋ ਪੰਜ ਚਾਰ ਸੱਤ ਇੱਕ ਜ਼ੀਰੋ ਸੱਤ ਆਪਣਾ ਨੰਬਰ ਹੈ। ਜਿਹੜੇ ਵੀ ਕਿਸੇ ਭਰਾ ਨੇ ਕੋਈ ਆਪਦੇ ਕਾਰੋਬਾਰ ਦੀ ਪ੍ਰਮੋਸ਼ਨ ਕਰਾਉਣੀ ਆ, ਸਾਫ਼ ਸੁਥਰੇ ਕਾਰੋਬਾਰ ਦੀ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਤੀਜੇ ਨੰਬਰ ਵਾਲਾ ਨਗੀਨਾ ਤੁਸੀਂ ਚੈੱਕ ਕਰ ਲਓ, ਫੇਸ ਬਿਊਟੀ ਚੈੱਕ ਕਰ ਲਓ, ਬਾਡੀ ਸਟਰਕਚਰ ਚੈੱਕ ਕਰ ਲਓ। ਜਿਹੜੇ ਵੀ ਕੋਲੇ ਨਗੀਨੇ ਦੇ ਕੋਲੇ ਗਾਹਾਂ ਦੀ ਗਾਹਾਂ ਜਾਂਦੇ ਆ, ਚੜ੍ਹਦੇ ਤੋਂ ਚੜ੍ਹਦਾ ਹੈਗਾ। ਕਈ ਵੀਰ ਕਾਫੀ ਕਾਲਾਂ ਆਉਂਦੀਆਂ ਵੀ ਥੋੜੀ ਜੀ ਕੱਚੀ ਲੈਣੀ ਆ ਅਸੀਂ, ਕੋਈ ਦੋ ਮਹੀਨਿਆਂ ਦੀ ਕੱਚੀ, ਕੋਈ ਮਹੀਨੇ ਦੀ ਕੱਚੀ, ਇਹਦਾ ਵੀ ਡਿਟੇਲ ਲੈ ਕੇ ਦਿੰਨੇ ਆ। ਇਹ ਕਿੰਨਵੇਂ ਸੂਏ ਆ ਗਈ ਪ੍ਰਦੀਪ ਬਾਈ?
ਇਹ ਦੂਜੇ ਸੂਏ ਸੂਗੀ।
ਦੂਜੇ ਸੂਏ ਦਰਸ਼ਕੋ ਸੂਣਾ ਹੈਗਾ। ਪਹਿਲੇ ਸੂਏ ਦਾ ਰਿਕਾਰਡ ਕੀ ਰਿਹਾ ਜੀ?
ਇਹਦਾ ਜੀ ਛੱਬੀ ਲੀਟਰ।
ਛੱਬੀ ਲੀਟਰ ਦੇ ਦਰਸ਼ਕੋ ਵੀਰ ਕਹਿੰਦਾ ਚੱਲੀ ਆ। ਤੇ ਕਿੰਨੇ ਤਰੀਕ ਨੂੰ ਦਿਨ ਪੂਰੇ ਆ ਇਹਦੇ?
ਇਹਦੇ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ, ਗਿਆਰ੍ਹਵੇਂ ਮਹੀਨੇ ਦੇ।
ਪੰਦਰਾਂ ਨਵੰਬਰ ਨੂੰ।
ਹਾਂਜੀ।
ਦਰਸ਼ਕੋ ਪੰਦਰਾਂ ਨਵੰਬਰ ਨੂੰ ਵਹਿੜ ਦੇ ਦਿਨ ਪੂਰੇ ਆ। ਤੇ ਗੱਦਾ ਵੇਖੋ ਤੁਸੀਂ ਆਪ ਹੀ ਹਜੇ ਪੱਟਣ ਲੱਗ ਗਈ, ਜਿਵੇਂ ਜਿਵੇਂ ਦਿਨ ਨੇੜੇ ਆ ਗਏ ਹਨਾ, ਤੇ ਤੁਹਾਨੂੰ ਆਪ ਹੀ ਦਿਸ ਜਾਣਾ ਹੈਗਾ।
ਚੰਗੇ ਦੁੱਧ ਦੇ ਰਿਕਾਰਡ ਦੀ ਉਮੀਦ ਆ ਵੀ ਪਲੱਸ ਵਾਲੇ ਪਾਸੇ ਜਾਊਗੀ। ਤੇ ਬਾਕੀ ਤੁਸੀਂ ਆਪ ਹਰ ਇੱਕ ਐਂਗਲ ਤੋਂ ਚੈੱਕ ਕਰ ਲਓ। ਕਾਫੀ ਸਮੀ ਵੀ ਬੈੜ ਆ। ਇਹ ਵੀ ਕਰੂਗਾ ਕੀ ਆਪਣੀ ਜੀ?
ਹਾਂਜੀ ਹਾਂਜੀ।
ਇਹ ਵੀ ਦਰਸ਼ਕੋ ਘਰੂ ਆ ਵੀਰ ਦੀ। ਤੇ ਮਾੜੇ ਤੋੜ ਕੇ ਦਿਖਾਈ ਬਾਈ, ਥੋੜਾ ਤੋੜਨ ਨਾਲ ਨਾ ਖੁੱਲ ਕੇ ਪਤਾ ਲੱਗ ਜਾਂਦਾ। ਕਈ ਵਾਰੀ ਪਸ਼ੂ ਕੋਈ ਪੈਰ ਦੇ ਵਿੱਚੋਂ ਲੰਗ ਲੁੰਗ ਹੁੰਦਾ, ਕਿਉਂਕਿ ਵੀਡੀਓ ਦੇ ਰਾਹੀਂ ਦਿਸ ਜੇ ਫਿਰ ਉਹ ਚੀਜ਼ ਦਾ ਕਹਿਣਾ ਸੌਖਾ ਹੋ ਜਾਂਦਾ। ਉਧਰ ਦੀ ਗਈ ਜੀ। ਵੇਖੋ ਦਰਸ਼ਕੋ, ਚੈੱਕ ਤੁਸੀਂ ਆਪ ਹੀ ਕਰ ਲਓ। ਐ ਜਮਾ ਘੋੜੀ ਵਾਂਗੂ ਖੜੀ ਆ, ਬਹੁਤ ਸਮੀ ਵੀ ਆ। ਜਿਵੇਂ ਜਿਵੇਂ ਤਿਆਰ ਹੋਊਗੀ ਦਰਸ਼ਕੋ ਫਿਰ ਆਪ ਹੀ ਪਤਾ ਲੱਗ ਜਾਣਾ। ਜਿਹੜੇ ਵੀ ਕਿਸੇ ਵੀਰ ਨੇ ਇੱਕ ਕਿੱਲੇ ਤੋਂ ਜਾਨਵਰ ਲੈਣੇ ਆ, ਚਾਰ ਹੀ ਜਾਨਵਰ ਹੈ ਵੀਰ ਦੇ ਕੋਲੇ ਤੇ ਕਾਫੀ ਚੰਗੇ ਰਿਕਾਰਡ ਵਾਲੇ ਆ। ਤੇ ਪਿਛਲੀ ਵਾਰ ਛੱਬੀ ਲੀਟਰ ਤੇ ਚੱਲੀ ਆ। ਇਹਦਾ ਫਿਰ ਮੁੱਲ ਪ੍ਰਦੀਪ ਕੀ ਰਹੂਗਾ ਬਾਈ?
ਇਹ ਕੱਚੀ ਹੈ, ਕੋਈ ਮੌਕੇ ਤੇ ਕਰ ਲਾਂਗੇ ਇਹ।
ਮਾਣ ਤਾਣ ਮੇਰਾ ਵੀਰ ਜ਼ਰੂਰ ਕਰਦੀ।
ਹਾਂਜੀ ਹਾਂਜੀ, ਠੀਕ ਹੈ।
ਲਓ ਦਰਸ਼ਕੋ, ਮਾਣ ਤਾਣ ਵੀ ਜ਼ਰੂਰ ਕੀਤਾ ਜਾਊਗਾ ਤੇ ਵੀਰ ਨਾਲ ਕੰਟੈਕਟ ਕਰ ਲਿਓ।
ਹਾਂਜੀ।
ਪ੍ਰਦੀਪ, ਨੰਬਰ ਵੀ ਤੇਰਾ ਬੋਲ ਦੇ ਬਾਈ ਦੁਬਾਰਾ।
ਬਾਹਠ ਅੱਠ ਸੌ ਅੱਠ ਜੀ ਪਚਵੰਜਾ ਇੱਕ ਸੌ ਵੀਹ।
ਜੀ ਦਰਸ਼ਕੋ, ਨੰਬਰ ਵੀਰ ਦਾ ਪੱਟੀ ਤੇ ਵੀ ਚੱਲੀ ਜਾਂਦਾ ਤੇ ਵੀਰ ਨਾਲ ਕੰਟੈਕਟ ਕਰ ਲਿਓ। ਜਿਵੇਂ ਜਿਵੇਂ ਜਾਨਵਰ ਕਿਸੇ ਨੇ ਕੋਈ ਫਾਰਮ ਬਣਾਉਣਾ ਜਾਂ ਘਰੇਲੂ ਰੱਖਣੇ ਆ ਜਾਨਵਰ, ਤੁਹਾਡੇ ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤਿੰਨ ਨੰਬਰ ਹੋ ਗਏ, ਤਿੰਨ ਵਹਿੜਾਂ ਤੁਹਾਨੂੰ ਤਿੰਨ ਗਾਈਆਂ ਜਿਹੜੀਆਂ ਉਹ ਦਿਖਾਤੀਆਂ। ਪ੍ਰਦੀਪ, ਕਿਹੜੇ ਸੀਮਨ ਦੀ ਗੱਭਣ ਆ ਬਾਈ?
ਇਹੀ ਚਾਲੀ ਚਾਰ ਸੌ ਇੱਕੀ ਤੋਂ ਗੱਭਣ ਜੀ।
ਦਰਸ਼ਕੋ, ਚਾਲੀ ਚਾਰ ਸੌ ਇੱਕੀ ਦੀ ਗੱਭਣ ਆ ਇਹ ਜੀ।
ਹਾਂਜੀ।
ਵੇਖ ਕੇ ਦਰਸ਼ਕੋ ਸੌਦਾ ਕਰ ਸਕਦੇ ਹੋ। ਤੇ ਹੁਣ ਨੰਬਰ ਵਾਲਾ ਚਾਰ ਵਾਲੀ ਗਾਂ ਆ ਗਈ। ਇਹਦਾ ਕੀ ਰਿਕਾਰਡ ਆ ਬਾਈ ਜੀ? ਕਿੰਨਵੇਂ ਸੂਏ ਸੂਣਾ ਇਹਨੇ?
ਇਹੀ ਤੀਜੇ ਸੂਏ ਸੂਗੀ।
ਵੇਖੋ ਦਰਸ਼ਕੋ, ਵਾਕਈ ਇਹ ਵੀ ਮੱਛੀ ਦੀ ਗਾਂ ਹੈਗੀ, ਚੰਗੀ ਫਾਰਮ ਦੇ ਵਿੱਚ ਰੱਖਣ ਵਾਲੀ ਗਾਂ ਹੈ। ਜੇ ਕਿਸੇ ਭਰਾ ਨੇ ਘਰੇਲੂ ਰੱਖਣੀ ਹੈ ਤਾਂ ਤਾਂ ਵੀ ਗਾਂ ਹਾਈਟ ਹੂਟ ਬਹੁਤ ਜ਼ਿਆਦੇ ਆ, ਬਾਡੀ ਸਟਰਕਚਰ ਕਾਫੀ ਚੰਗਾ ਹੈ, ਪਿਓਰ ਦੇ ਵਿੱਚ ਹੈ। ਕਿੰਨਵੇਂ ਸੂਏ ਸੂਣਾ ਪ੍ਰਦੀਪ?
ਤੀਜੇ ਸੂਏ।
ਤੀਜੇ ਤੀਜੇ ਸੂਏ ਵਾਲੀਆਂ ਆ ਗਈਆਂ ਆਪਣੇ ਕੋਲੇ ਸਾਰੀਆਂ ਤਕਰੀਬਨ, ਹਨਾ?
ਹਾਂਜੀ, ਨਹੀਂ ਆਹ ਦੂਜੇ ਸੂਏ।
ਇਹ ਦੂਜੇ ਵਾਲੀ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਕੀ ਰਿਕਾਰਡ ਰਿਹਾ ਇਹਦਾ?
ਇਹਦੇ ਹੀ ਪੈਂਤੀ ਲੀਟਰ ਤੋਂ ਪਲੱਸ ਚੱਲੂਗੀ।
ਪੈਂਤੀ ਲੀਟਰ ਤੋਂ ਪਲੱਸ ਤੇ ਦਰਸ਼ਕੋ, ਪੈਂਤੀ ਲੀਟਰ ਤੋਂ ਪਲੱਸ ਦੇ ਚਾਂਸ ਹੈ।
ਹਾਂਜੀ।
ਤੇ ਮਾੜਾ ਜਿਹਾ ਹਵਾਨਾ ਦਿਖਾਇਓ ਜੀ ਇੱਥੋਂ। ਲੇਵੇ ਦੀ ਦਰਸ਼ਕੋ ਇਹ ਵੀ ਖਿੱਚਵੇਂ ਦੀ ਆ, ਟੁੱਟਵੇਂ ਲੇਵੇ ਦੀ ਵੀਰ ਦੇ ਕੋਲੇ ਕੋਈ ਵੀ ਗਾਂ ਨਹੀਂਗੀ। ਤੇ ਕਿੰਨੀ ਤਰੀਕ ਨੂੰ ਦਿਨ ਕਿੰਨੀ ਤਰੀਕ ਨੂੰ ਪੂਰੇ ਆ ਜੀ?
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਜੀ, ਬਾਰ੍ਹਵੇਂ ਮਹੀਨੇ ਦੀ।
ਬਾਰ੍ਹਵੇਂ ਮਹੀਨੇ ਦਸੰਬਰ, ਪੰਜ ਦਸੰਬਰ ਨੂੰ ਦਰਸ਼ਕੋ ਇਸ ਗਾਂ ਦੇ ਦਿਨ ਆ ਜਿਹੜੇ ਉਹ ਪੂਰੇ ਆ।
ਦਸੰਬਰ। ਹਾਂਜੀ।
ਕਈ ਵੀਰ ਕਿਉਂਕਿ ਕਈ ਵੀਰ ਦੁੱਧ ਨੂੰ ਮੇਨਟੇਨ ਰੱਖਣਾ ਚਾਹੁੰਦੇ ਹੁੰਦੇ ਆ ਹਨਾ, ਵੀ ਆਹ ਰੁੱਤ ਦੇ ਵਿੱਚ ਕਾਫੀ ਸੂਆ ਪੈਂਦਾ ਹੈਗਾ, ਬਾਰ੍ਹਵੇਂ ਦੇ ਵਿੱਚ ਜਾ ਕੇ ਪ੍ਰੋਪਰ ਦੁੱਧ ਪੂਰੀ ਜ਼ਰੂਰਤ ਵੀ ਹੁੰਦੀ ਆ ਤੇ ਚੰਗੇ ਰਿਕਾਰਡ ਤੇ ਵੀ ਜਾਨਵਰ ਆ ਜਿਹੜਾ ਉਹ ਚੱਲਦਾ ਹੈਗਾ। ਤੇ ਉਸ ਹਿਸਾਬ ਨਾਲ ਜੇ ਕਿਸੇ ਨੇ ਦੁੱਧ ਨੂੰ ਮੇਨਟੇਨ ਰੱਖਣਾ ਤਾਂ ਉਸ ਹਿਸਾਬ ਨਾਲ ਇਹ ਤੁਸੀਂ ਗਾਂ ਵੀ ਲੈ ਸਕਦੇ ਹੋ। ਕੀ ਪ੍ਰਦੀਪ ਇਹਦਾ ਮੁੱਲ ਮੱਲ ਕੀ ਰਹੂਗਾ ਬਾਈ?
ਇਹ ਵੀ ਮੌਕੇ ਤੇ ਕਰ ਲਾਂਗੇ ਜੀ, ਇਹ ਕੱਚੀ ਹੈ।
ਲੋ ਦਰਸ਼ਕੋ, ਇਹਦਾ ਵੀ ਮੁੱਲ ਜਿਹੜਾ ਮੌਕੇ ਤੇ ਹੋ ਜਾਊਗਾ। ਗੱਭਣ ਕਿਹੜੇ ਦੀ ਹੈ ਜੀ?
ਇਹ ਦਸ ਦੋ ਸੌ ਪਚਵੰਜਾ ਤੋਂ ਗੱਭਣ ਹੈ ਜੀ।
ਦਸ ਦੋ ਸੌ ਪਚਵੰਜਾ ਦੀ ਗੱਭਣ ਹੈ ਜੀ।
ਹਾਂਜੀ
ਲੈ ਦਰਸ਼ਕੋ, ਪੰਜ ਦਸੰਬਰ ਨੂੰ ਗਾਂ ਦੇ ਦਿਨ ਪੂਰੇ ਆ ਤੇ ਜੇ ਕੋਈ ਚਾਰੇ ਗਾਵਾਂ ਲਊਗਾ ਬਾਈ, ਕਈ ਵਾਰੀ ਕਾਫੀ ਭਰਾਵਾਂ ਦੀਆਂ ਮੇਰੇ ਕੋਲੇ ਕਾਲਾਂ ਆਉਂਦੀਆਂ ਵੀ ਯਾਰ ਆਪਾਂ ਫਾਰਮ ਬਣਾਉਣਾ ਹੈ, ਕੋਈ ਚੰਗੇ ਜਾਨਵਰ ਹੋਣ ਸਾਨੂੰ ਘਰੇਲੂ ਮਿਲ ਜਾਣ, ਕਿਉਂਕਿ ਜ਼ਿਆਦਾਤਰ ਜਿਹੜੇ ਨਵੇਂ ਭਰਾ ਹੈ ਉਹ ਮੰਡੀਆਂ ਤੋਂ ਲੈਣ ਤੋਂ ਕਾਫੀ ਡਰਦੇ ਆ।
ਹਾਂਜੀ, ਹਾਂਜੀ ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ
ਵੇਖੋ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉੱਥੇ ਵੀ ਸਾਫ਼ ਸੁਥਰੇ ਵਪਾਰ ਲੋਕਾਂ ਦੇ ਹੈਗੇ ਆ, ਪਰ ਜਦੋਂ ਇੱਕ ਦੇ ਕੰਨੀ ਹੱਥ ਲੱਗ ਜਾਣ ਤਾਂ ਦੂਜੀ ਵਾਰੀ ਵਾਰੀ ਫਿਰ ਉਹ ਨੱਕ ਨਹੀਂ ਕਰਦਾ ਹਨਾ।
ਹਾਂਜੀ, ਹਾਂਜੀ
ਕਿੱਲੇ ਤੇ ਵਿਸ਼ਵਾਸ ਕਰਦਾ ਤੇ ਆਪਣੀ ਵੀ ਕੋਸ਼ਿਸ਼ ਦਾ ਵਿਸ਼ਵਾਸ ਜਾਰੀ ਰੱਖਿਆ ਜਾਵੇ।
ਹਾਂਜੀ।
ਜੇ ਕੋਈ ਭਰਾ ਚਾਰੇ ਲੈ ਕੇ ਜਾਂਦਾ ਹੋਇਆ ਤਾਂ ਮਾਣ ਤਾਣ ਉਹਦਾ ਵੀ ਮੇਰਾ ਵੀਰ ਜ਼ਰੂਰ ਕਰਦੀ ਜੀ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਪ੍ਰਦੀਪ ਬਾਈ, ਇੱਕ ਵਾਰੀ ਨਾ ਦਰਸ਼ਕਾਂ ਨੂੰ ਥੋੜੀ ਜਿਹੀ ਖੋਲ ਕੇ ਦਿਖਾ ਦੇ ਕਿ ਜਿਹਨੇ ਰੁਪਈਏ ਲਾਉਣੇ ਹੁੰਦੇ ਆ ਨਾ, ਉਹਦੇ ਮਨ ਦੇ ਵਿੱਚ ਸੌ ਤਰ੍ਹਾਂ ਦੇ ਬਲਬਲੇ ਹੁੰਦੇ ਆ ਵੀ ਯਾਰ ਕੱਚੀ ਕਾਹਤੋਂ ਸੇਲ ਕਰੀ ਜਾਂਦਾ।
ਤੋਰ ਹਾਂਜੀ ਹਾਂਜੀ।
ਪਰ ਵੇਖੋ, ਹਰੇਕ ਦੀ ਵੱਖੋ ਵੱਖਰੀ ਮਜਬੂਰੀ ਹੁੰਦੀ ਆ ਹਨਾ। ਗਾਂ ਸਰਦੀ ਆਈ ਜਾਂਦੀ ਆ, ਥਾਂ ਦੀ ਐਡਜਸਟਮੈਂਟ ਕਰਨੀ ਆ। ਵੇਖੋ ਦਰਸ਼ਕੋ, ਚੈੱਕ ਤੁਸੀਂ ਕਰ ਲਓ। ਥਾਣੇ ਦੇ ਵੀ ਚਾਰ ਹੀ ਆ ਗਏ ਜੀ, ਕੋਈ ਸਾਖ ਸੂਖ ਤਾਂ ਨਹੀਂ?
ਹੋਰ ਲਿਆਉਣਾ। ਹਾਂਜੀ ਹਾਂਜੀ, ਨਹੀਂ ਨਹੀਂ।
ਚਾਰ ਹੀ ਦਰਸ਼ਕੋ ਇਹਦੇ ਥਾਣ ਆ ਗਏ। ਤੋਰੋ ਜੀ, ਇੱਧਰਲੇ ਪਾਸੇ ਤੋਰੋ, ਲੰਬੀ
ਓਏ
ਉਧਰਲੇ ਪਾਸੇ ਲਿਆਓ ਜੀ, ਕੋਈ ਨਹੀਂ।
ਆ
ਲਓ ਦਰਸ਼ਕੋ, ਕਰੋ ਚੈੱਕ। ਬੇੜ ਬਹੁਤ ਲੰਮੀ ਆ ਤੇ ਐ ਜਮਾ ਘੋੜੀ ਵਰਗੀ ਗਾਂ ਇਹ ਹੈਗੀ। ਹਜੇ ਟਾਈਮ ਕਾਫੀ ਪਿਆ ਹੈਗਾ। ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ ਤਾਂ ਵੀਰ ਦੇ ਨਾਲ ਕੰਟੈਕਟ ਹੈ ਜਿਹੜਾ ਕਰ ਲਿਓ, ਫੋਨ ਤੇ ਰੇਟ ਹੋ ਜਾਊਗਾ। ਦੋਵਾਂ ਦਾ ਰੇਟ ਕਰਾਤਾ ਤੁਹਾਡੇ ਖਿੱਚ ਨਾਲ ਵੀਰ ਤੋਂ। ਇਹਦਾ ਚਾਰਾਂ ਦਾ ਹੀ ਕਹਿੰਦਾ ਸੀ ਵੀ ਰੇਟ ਆਪਾਂ ਫੋਨ ਤੇ ਕਰ ਲਾਂਗੇ। ਦੋਵਾਂ ਦਾ ਰੇਟ ਕਰਾਤਾ ਦਰਸ਼ਕੋ, ਦੋਵਾਂ ਦਾ ਫੋਨ ਤੇ ਹੋ ਜਾਊਗਾ। ਵੇਖ ਕੇ ਆ ਕੇ ਤਸੱਲੀ ਕਰਕੇ ਵੀਰ ਨਾਲ ਸੌਦਾ ਕਰ ਲਿਓ। ਵੇਖੋ, ਕਾਫੀ ਸਮਝਾਂ ਵਾਂਗਾ ਵੀਰ ਦੇ ਕੋਲੇ ਗਾਈਆਂ ਆਈਆਂ।
ਦੇਖੀ ਬਾਪੂ ਬਾਪੂ
ਪਾਣੀ ਪੀ ਲੈਣ ਦੋ ਜੀ, ਕੋਈ ਗੱਲ ਨਹੀਂ। ਵੇਖੋ ਦਰਸ਼ਕੋ, ਉਹਨਾਂ ਚਿਰ ਕੈਮਰਾ ਗਾਂ ਦੇ ਹਰ ਇੱਕ ਐਂਗਲ ਤੇ ਘੁੱਕੀ ਜਾਂਦਾ, ਕੱਲੀ ਕੱਲੀ ਚੀਜ਼ ਤੇ ਕੈਮਰਾ ਘੁਮਾਈ ਜਾਂਦੇ ਆ ਤਾਂ ਕਿ ਕਿਸੇ ਭਰਾ ਦੇ ਵਿੱਚ ਕੋਈ ਮਨ ਦੇ ਵਿੱਚ ਕੋਈ ਸ਼ੰਕਾ ਨਾ ਜਾਵੇ, ਕਿਤੇ ਕੋਈ ਚੰਡ ਚੁੰਡ ਹੈ ਨਹੀਂਗਾ। ਸਾਂਭ ਸੰਭਾਲ ਕਾਫੀ ਆ, ਮੈਟਿੰਗ ਮੂਟਿੰਗ ਪ੍ਰੋਪਰ ਵੀਰ ਨੇ ਕਰੀ ਵੀ ਆ। ਪ੍ਰਦੀਪ, ਕਿੰਨੇ ਕੁ ਟਾਈਮ ਦਾ ਫਾਰਮ ਬਣਾਇਆ ਫਿਰ ਆਪਾਂ ਜੀ?
ਆਪਾਂ ਨੂੰ ਚਾਰ ਕੁ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ ਦਰਸ਼ਕੋ, ਬਹੁਤ ਮਿਹਨਤੀ ਆ ਵੀਰ।
ਹਾਂਜੀ
ਬੰਨ ਦਿਓ ਜੀ, ਬੰਨ ਦਿਓ। ਪ੍ਰਦੀਪ ਬਾਈ, ਕਾਫੀ ਭਰਾ ਹੈਗੇ ਆ ਜਾਂ ਭੈਣਾਂ ਹੈਗੀਆਂ ਜਿਹੜੀਆਂ ਕੋਈ ਦੋ ਡੰਗ ਜਾਂ ਚਾਰ ਡੰਗ ਜਿਹੜੀ ਗਾਂ ਤੇਰੀ ਸੂਈ ਆ, ਕੋਈ ਚੋਣੀ ਚੋਣੀ ਚਾਹੁੰਦਾ ਹੁੰਦਾ।
ਹਾਂਜੀ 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 ਹਾਂਜੀ, ਚੋ ਕੇ ਲਈ ਭਾਵੇਂ ਦੋ ਡੰਗ ਲਏ, ਚਾਰ ਡੰਗ, ਜਿੰਨਾ ਟਾਈਮ ਚੋਣਾ ਲੈ ਜੀ, ਚੋ ਕੇ ਲਈ।
ਲੋ ਦਰਸ਼ਕੋ, ਦੋ ਡੰਗ ਕੋਈ ਚਾਰ ਡੰਗ ਚੋਣੀ ਚਾਹੁੰਦਾ ਗਾਂ ਨੂੰ ਵੇਖੋ, ਹਜੇ ਬੋਲੇ ਦੇ ਵਿੱਚ ਹੀ ਆ, ਕੱਲ ਹੀ ਸੂਈ ਆ।
ਹਾਂਜੀ ਹਾਂਜੀ।
ਦੋ ਡੰਗ ਚੋਕੇ, ਚਾਰ ਡੰਗ ਚੋਕੇ ਤਸੱਲੀ ਕਰਕੇ ਵੀਰ ਨਾਲ ਸੌਦਾ ਕਰ ਲਿਓ। ਜਿਹੜੀ ਗੱਲ ਕਹੂਗਾ ਉਹ ਗੱਲ ਨਿਬੜੂਗੀ। ਪ੍ਰਦੀਪ ਬਾਈ, ਆਪਣੇ ਦਰਸ਼ਕਾਂ ਨੂੰ ਤੁਸੀਂ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ, ਇਕੱਲੇ ਇਕੱਲੇ ਜਾਨਵਰ ਦਾ ਆਪਾਂ ਡਿਟੇਲ ਦਿੱਤਾ ਬਾਈ, ਹਨਾ?
ਹਾਂਜੀ ਹਾਂਜੀ।
ਰੇਟ ਵੀ ਤੁਹਾਡੇ ਤਕਰੀਬਨ ਜੈਨੂਅਨ ਹੈ ਤੇ ਮਾਨਤਾਨ ਦੀ ਵੀ ਤੁਸੀਂ ਗੱਲ ਕਰੀ ਆ, ਮਾਨਤਾਨ ਵੀ ਕੀਤਾ ਜਾਊਗਾ।
ਹਾਂਜੀ।
ਜਾਣਕਾਰੀ ਦੇਣ ਵਾਸਤੇ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ।